ਸਤਿ ਸ਼੍ਰੀ ਅਕਾਲ ਮੈਂ ਆ ਬਲਵਿੰਦਰ ਸਿੰਘ ਹਾਜ਼ਰਾਂ ਪੰਜਾਬ ਟੀਵੀ ਦਾ ਖਾਸ ਬੁਲੇਟਿਨ ਲੈ ਕੇ ਇੱਕ ਨਜ਼ਰ ਮਾਰਦੇ ਆ ਖਬਰਾਂ ਦੀਆਂ ਸੁਰਖੀਆਂ ਤੇ ਵਿਕਰਮਜੀਠੀ ਦੇ ਕਟਾਰੂ ਚੱਕ ਦਾ ਵੱਡਾ ਬਿਆਨ ਕਿਹਾ ਹੈਰਾਨ ਕਰਨ ਵਾਲੇ ਤੱਥ ਆਏ ਸਾਹਮਣੇ ਮਜੀਠੀਆ ਦੀ Shimla ਚ ਹਜ਼ਾਰਾਂ ਏਕੜ ਜ਼ਮੀਨ ਅਕਾਲੀ ਦਲ ਦੇ ਵਿਰੋਧ ਤੇ ਪਲਤੇਜ ਪੰਨੂ ਦਾ ਬਿਆਨ ਸੁਖਬੀਰ ਬਾਦਲ ਤੇ ਸਾਦੇ ਨਿਸ਼ਾਨੇ ਤੁਹਾਡੀ ਸੱਤਾ ਚ ਨਹੀਂ ਹੋਈ ਕੋਈ ਕਾਨੂੰਨ ਦੀ ਉਲੰਘਣਾ ਮੁੰਬਈ ਤੋਂ ਆਦਮਪੁਰ ਪਹੁੰਚੀ ਪਹਿਲੀ ਉਡਾਣ ਯਾਤਰੀਆਂ ਵਿੱਚ ਪਾਰੇ ਉਤਸ਼ਾਹ ਸਿੱਖ ਸ਼ਰਦਾਲੂਆਂ ਨੂੰ ਹੋਵੇਗਾ ਵੱਡਾ ਫਾਇਦਾ ਵਿਵਾਦਾਂ 'ਚ ਦਿਲਜੀਤ ਦੀ ਫਿਲਮ ਸਰਦਾਰ ਜੀ 3 ਦਿਲਜੀਤ ਦੇ ਸਮਰਥਨ 'ਚ ਆਏ ਹਾਂਸਰਾ ਜਹਾਂਸ ਤੇ ਕਿਹਾ ਬੇਕਸੂਰ ਹਨ ਪਾਕਿਸਤਾਨੀ ਲੋਕ ਹੁਣ ਖਬਰਾਂ ਵਿਸਥਾਰ ਦੇ ਨਾਲ ਮੋਹਾਲੀ ਦੀ ਅਦਾਲਤ ਨੇ ਸ਼ਰੋਮਣੀ ਅਕਾਲੀ ਦਲ ਦੇ ਲੀਡਰ ਵਿਕਰਮ ਮਜੀਠੀਆ ਦਾ 4 ਦਿਨ ਦਾ ਰਮਾਂਡ ਵਧਾ ਦਿੱਤਾ ਹੈ ਵਿਜੀਲੈਂਸ ਦਾ ਇਹ ਕਹਿਣਾ ਹੈ ਕਿ ਮਾਮਲੇ ਦੀ ਹੋਡੁੰਗਾਈ ਨਾਲ ਜਾਂਚ ਲਈ ਮਜੀਠਿਆ ਨੂੰ ਪੰਜਾਬ ਤੋਂ ਇਲਾਵਾ ਹੋਰ ਰਾਜਾਂ ਤੇ ਥਾਵਾਂ ਤੇ ਲਿਜਾਣਾ ਜ਼ਰੂਰੀ ਆ ਹੁਣ ਇਸ ਤੇ ਕੈਬਨਟ ਮੰਤਰੀ ਲਾਲ ਚੰਦ ਕਟਾਰੂ ਚੱਕ ਤੱਕ ਵੱਡਾ ਬਿਆਨ ਸਾਹਮਣੇ ਆਇਆ ਉਹਨਾਂ ਕਹੇ ਕਿ ਮਜੀਠਿਆ ਦੇ ਪਰਿਵਾਰ ਦੇ ਦੱਸਣ ਮੁਤਾਬਿਕ Shimla ਵਿੱਚ ਉਹਨਾਂ ਦੀ ਇੱਕ ਏਕੜ ਜ਼ਮੀਨ ਸੀ ਪਰ ਜਾਂਚ ਦੌਰਾਨ ਸਾਹਮਣੇ ਆਇਆ ਕਿ ਵਿਕਰਮ ਸਿੰਘ ਮਜੀਠਿਆ ਦੀ Shimla ਵਿੱਚ ਹਜ਼ਾਰਾਂ ਏਕੜ ਜ਼ਮੀਨ ਹੈ ਜਿਹੜਾ Shimla ਦੇ ਅੰਦਰ ਜਿਹੜੀ ਅੱਜ ਸਾਡੇ ਵਕੀਲ ਸਵਾਨਾ ਨੇ ਆਪਣੇ ਪੀਸੀਜੀ ਵੀ ਅੰਦਰ ਵੀ ਦੱਸਿਆ ਮਾਨਜੋ ਕੋਰਟ ਦੇ ਅੰਦਰ ਕਿ ਸਿਮਲੇ ਦੇ ਵਿੱਚ ਜਿਹੜੀ ਜਾਇਦਾਦ ਮਜੀਠੀਆ ਪਰਿਵਾਰ ਵੱਲੋਂ ਸੋਹ ਕੀਤੀ ਗਈ ਆ ਉਹ ਜੋ ਐਫੀਡੇਵਿਡ 2011 ਦਾ ਇਹਨਾਂ ਦੀ ਧਰਮਪਤਨੀ ਵੱਲੋਂ ਦਿੱਤਾ ਗਿਆ ਧਰਮਪਤਨੀ ਦੇ ਨਾਂ ਦੇ ਵਿੱਚ ਜਿਹੜੀ ਜ਼ਮੀਨ ਉਥੇ ਸੋਹ ਕੀਤੀ ਗਈ ਆ ਸਿਮਲੇ ਦੇ ਅੰਦਰ ਉਹ ਜਿਹੜੀ ਦੱਸੀ ਗਈ ਆ ਉਹ ਪੁਆਇੰਟ 52.88 ਹੈ। ਇੱਕ ਪਾਵ ਉਹ ਲਗਭਗ 1 ਏਕੜ 1 ਏਕੜ ਜ਼ਮੀਨ ਜਿਹੜੀ ਐਫੀਡੇਵਿਟ ਜਿਹੜਾ ਚੋਣਾਂ ਦੇ ਦੌਰਾਨ ਉਮੀਦਵਾਰਾਂ ਵੱਲੋਂ ਦਿੱਤਾ ਜਾਂਦਾ ਉਹਦੇ ਵਿੱਚ ਦੱਸੀ ਗਈ ਆ ਵੀ 52.88 ਜ਼ਮੀਨ ਜਿਹੜੀ ਆ 1 ਏਕੜ ਦੇ ਕਰੀਬ ਸ਼ਿਮਲੇ ਸ਼ਿਮਲੇ ਦੇ ਵਿੱਚ ਸਾਡੇ ਕੋਲ ਆ। ਲੇਕਿਨ ਜੋ ਉਹਦਾ ਉਹਦਾ ਐਫੀਡੇਵਿਟ ਵੀ ਮੈਂ ਤੁਹਾਡੇ ਸਾਹਮਣੇ ਰੱਖ ਰਿਆ। ਜੋ ਲੀਗਲ ਡਾਕੂਮੈਂਟ ਜੋ ਕੋਈ ਉਮੀਦਵਾਰ ਆਪਣੀ ਉਮੀਦਵਾਰੀ ਦੇ ਵੇਲੇ ਨੋਮੀਨੇਸ਼ਨ ਦੇ ਵੇਲੇ ਫਾਈਲ ਕਰਦਾ ਸ਼੍ਰੋਮਣੀ ਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਸਿਆਸੀ ਬਦਲਾਖੋਰੀ ਦਾ ਇਲਜ਼ਾਮ ਲਗਾਇਆ ਇਸ ਦੇ ਨਾਲ ਹੀ ਬਦਲੇ ਤੇ ਪੰਜਾਬ 'ਚ ਐਮਰਜੈਂਸੀ ਵਰਗੇ ਹਾਲਾਤ ਦੱਸੇ ਇਸ ਤੇ ਆਪ ਆਗੂ ਬਲਤੇਜ ਪੰਨੂ ਨੇ ਸੁਖਬੀਰ ਬਾਦਲ ਤੇ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ ਜਿੰਨਾ ਚਿਰ ਤੁਸੀਂ ਸੱਤਾ ਵਿੱਚ ਰਹੇ ਹੋ ਕੋਈ ਕੰਮ ਕਾਨੂੰਨ ਅਨੁਸਾਰ ਨਹੀਂ ਹੋਇਆ ਤੁਹਾਡੀਆਂ 10 ਸਾਲਾਂ 'ਚ ਕੀਤੀਆਂ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਲੋਕਾਂ ਨੂੰ ਯਾਦ ਹੈ ਸੁਖਬੀਰ ਸਿੰਘ ਬਾਦਲ ਜੀ ਤੁਹਾਨੂੰ ਐਮਰਜੈਂਸੀ ਬੜੀ ਚੇਤੇ ਆ ਰਹੀ ਹੈ ਉਹ ਸ਼ਾਇਦ ਉਹਦਾ ਇੱਕ ਕਾਰਨ ਇਹ ਆ ਕਿ ਜਿੰਨੀ ਦੇਰ ਤੱਕ ਤੁਹਾਡਾ ਰਾਜ ਰਿਹਾ ਅਕਾਲੀ ਭੱਜਪਾ ਦਾ ਕਦੀ ਕਾਨੂੰਨ ਦੇ ਮੁਤਾਬਕ ਕੰਮ ਹੋਇਆ ਹੀ ਨਹੀਂ ਜਿੰਨੇ ਗੈਰ ਕਾਨੂੰਨੀ ਕੰਮ ਤੁਹਾਡੇ ਰਾਜ ਦੇ ਵਿੱਚ 7 ਤੋਂ 17 ਦੇ ਦੌਰਾਨ ਹੋਏ ਲੋਕਾਂ ਨੂੰ ਇੱਕ ਇੱਕ ਚੀਜ਼ ਉਂਗਲਾਂ ਦੇ ਪੋਟਿਆਂ ਦੇ ਉੱਤੇ ਯਾਦ ਹੈ ਅੱਜ ਤੁਹਾਨੂੰ ਫਿਕਰ ਇਹ ਲੱਗ ਰਿਹਾ ਹੈ ਕਿ ਕਿਤੇ ਇਸ ਵੇਲੇ ਜਿਹੜੀ ਵਿਜੀਲੈਂਸ ਨੇ ਜਾਂਚ ਸ਼ੁਰੂ ਕੀਤੀ ਆ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਕਿਤੇ ਤੁਹਾਡੇ ਘਰ ਦੇ ਬਾਕੀ ਜੀਵਾਂ ਵੱਲੋਂ ਨਾ ਆਤਰੇ ਇਹ ਫਿਕਰ ਤੁਹਾਨੂੰ ਇੰਨਾ ਜ਼ਿਆਦਾ ਸਤਾ ਰਿਹਾ ਕਿ ਤੁਸੀਂ ਸਵੇਰੇ ਸਵੇਰੇ ਉੱਠ ਕੇ ਇਹ ਟਵੀਟ ਕਰਨੇ ਸ਼ੁਰੂ ਕਰ ਦਿੰਦੇ ਹੋ ਕਿ ਪੰਜਾਬ ਦੇ ਵਿੱਚ ਐਮਰਜੈਂਸੀ ਲੱਗੀ ਪੰਜਾਬ ਦੇ ਵਿੱਚ ਐਮਰਜੈਂਸੀ ਲੱਗੀ ਐਮਰਜੈਂਸੀ ਤਾਂ ਉਦੋਂ ਲੱਗੀ ਸੀ ਜਦੋਂ ਸ਼ਾਂਤ ਮਈ ਲੋਕਾਂ ਦੇ ਉੱਤੇ ਗੰਦੇ ਪਾਣੀ ਦੀਆਂ ਬਿਛਾੜਾ ਤੁਸੀਂ ਮਰਵਾਇਆ ਸੀ ਕਟਕਪੂਰੇ ਦੇ ਵਿੱਚ ਉਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਛੜਾਏ ਉਹਨਾਂ ਦੇ ਉੱਤੇ ਡਾਂਗਾ ਭਰਾਈਆਂ ਗੋਲੀਆਂ ਚਲਾਈਆਂ ਉਹ ਐਮਰਜੈਂਸੀ ਸੀ ਫਾਡੀ ਕੰਪਨੀ ਦੀਆਂ ਬੱਸਾਂ ਦੰਦਣਾਉਂਦੀਆਂ ਹੋਈਆਂ ਪੰਜਾਬ ਦੀਆਂ ਸੜਕਾਂ ਦੇ ਉੱਤੇ ਲੋਕਾਂ ਨੂੰ ਮਿੱਦ ਦੀਆਂ ਫਿਰਦੀਆਂ ਸੀ ਉਹ ਉਹ ਐਮਰਜੈਂਸੀ ਸੀ ਕਿਸ ਕਿਸਮ ਦੇ ਘਟਾਲੇ ਹੋਏ ਅਨਾਜ ਘਟਾਲਾ ਕਿਸੇ ਨੂੰ ਭੁੱਲਿਆ ਅੱਜ ਤੱਕ ਉਹਦਾ ਤੁਸੀਂ ਜਵਾਬ ਦਿੱਤਾ ਕਿਸੇ ਨੂੰ ਕੋਈ ਚੇਤਨਾ ਨਹੀਂ ਇਰੀਗੇਸ਼ਨ ਘਟਾਲਾ ਤੁਹਾਡੇ ਸਮੇਂ ਦੇ ਉੱਤੇ ਹੋਇਆ ਤੁਸੀਂ ਇਹ ਚਾਹੁੰਦੇ ਸੀ ਜਿੰਨੇ ਘਟਾਲੇ ਨੇ ਉਹ ਜਿਉਂ ਦੇ ਤਿਉਂ ਦੱਬ ਦਿੱਤੇ ਜਾਣ ਮੌਜੂਦਾ ਸਰਕਾਰ ਨੇ ਉਹ ਦੱਬਣੇ ਨਹੀਂ ਇਸੇ ਕਰਕੇ ਤੁਹਾਨੂੰ ਤਕਲੀਫ ਜਿਹੜੀ ਜ਼ਿਆਦਾ ਹੋ ਰਹੀ ਹੈ ਕਿ ਕਿਤੇ ਇਹ ਜਾਂਚ ਹੋਰ ਅੱਗੇ ਨਾ ਤੁਰਪੇ ਆਮਾਦੀ ਪਾਰਟੀ ਦੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਸੱਤਾਧਾਰੀ ਭਾਜਪਾ ਤੇ ਮੁੱਖ ਵਿਰੋਧੀ ਪਾਰਟੀ ਕਾਂਗਰਸ ਤੇ ਤਿੱਖੇ ਸ਼ਬਦੀ ਹਮਲੇ ਕੀਤੇ ਨੇ ਕੇਜਰੀਵਾਲ ਨੇ ਦੋਵਾਂ ਵਿਚਕਾਰ ਸਬੰਧਾਂ ਦੀ ਤੁਲਨਾ ਪ੍ਰੇਮੀ ਜੋੜੇ ਨਾਲ ਕੀਤੀ ਹੈ ਜੋ ਕਿ ਸਮਾਜਿਕ ਡਰ ਕਾਰਨ ਬਾਹਰ ਨਹੀਂ ਆ ਸਕੇ ਉਹਨਾਂ ਨੇ ਭਾਜਪਾ ਮੰਤਰੀ ਤੇ ਪੁੱਤਰ ਅਤੇ ਕਾਂਗਰਸੀ ਲੀਡਰਾਂ ਨਾਲ ਜੁੜੇ ਮੰਦਰੇਗਾ ਪਿਛਤਾਚਾਲ ਵਾਲਾ ਇਸ਼ਾਰਾ ਕਰਦੇ ਹੋਏ ਦੋਵਾਂ ਪਾਰਟੀਆਂ ਦੀ ਨਿੰਦਾ ਕੀਤੀ ਹੈ ਗੁਜਰਾਤ ਜੋੜੋ ਵਿਆਹ ਦੇ ਮੱਧ ਨਜ਼ਰ ਆਵਾਦੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਗੁਜਰਾਤ ਪਹੁੰਚੇ ਇੱਥੇ ਅਹਮਦਾਬਾਦ ਵਿੱਚ ਇੱਕ ਰਾਜ ਵਿਆਪੀ ਮੈਂਬਰਸ਼ਿਪ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਜਿਸ ਦਾ ਉਦੇਸ਼ 2027 ਦੀਆਂ ਗੁਜਰਾਤ ਵਿਧਾਨ ਸਭਾ ਚੋਣਾਂ ਹਨ ਗੁਜਰਾਤ ਜੋੜੋ ਮੁਹਿੰਮ ਦੀ ਸ਼ੁਰੂਆਤ ਤੇ ਪੀੜ ਨੂੰ ਸੰਬੋਧਨ ਕਰਦੇ ਹੋਏ ਕੇਜਰੀਵਾਲ ਨੇ ਕਿਹਾ ਕਿ ਵਿਸਾਬਦਰ ਉਪ ਚੋਣ ਵਿੱਚ ਗੋਪਾਲ ਇਟਾਲੀਆ ਦੀ ਜਿੱਤ ਸਿਰਫ ਇੱਕ ਜਿੱਤ ਨਹੀਂ ਇਹ ਇੱਕ ਬ੍ਰह्म ਸੰਦੇਸ਼ ਸੀ ਆਮ ਤੌਰ ਤੇ ਸੱਤਾ ਵਿੱਚ ਪਾਰਟੀ ਉਪ ਚੋਣਾਂ ਜਿੱਤਦੀ ਹੈ ਪਾਰ ਇਟਾਲੀਆ ਦਿੱਤੀ ਤਾਂ 2022 ਵਿਚ ਆਮ ਆਦਮੀ ਪਾਰਟੀ ਉਮੀਦਵਾਰ ਨਾਲੋਂ ਤਿੰਨ ਗੁਣਾ ਵੱਡੀ ਸੀ ਮੈਂ ਕਿਹਾ ਕਿ ਭਗਵਾਨ ਦਾ ਆਸ਼ੀਰਵਾਦ ਹੈ ਇਸ ਦੌਰਾਨ ਸੱਤਾਧਾਰੀ ਭਾਜਪਾ ਤੇ ਮੁਖ ਵਿਰੋਧੀ ਪਾਰਟੀ ਕਾਂਗਰਸ ਤੇ ਹਮਲਾ ਬੋਲਦੇ ਹੋਏ केजरीवाल ਨੇ ਦੋਵਾਂ ਦੇ ਰਿਸ਼ਤੇ ਦੀ ਤੁਲਨਾ ਪ੍ਰੇਮੀ ਜੋੜੇ ਨਾਲ ਕੀਤੀ ਉਹਨਾਂ ਕਿਹਾ ਕਿ ਇਹਨਾਂ ਦਾ ਆਪਸ ਵਿੱਚ ਸੰਬੰਧ ਵੀ ਹੈ ਪਰ ਦੁਨੀਆ ਦੇ ਸਾਹਮਣੇ ਨਹੀਂ ਆ ਰਹੇ ਮੈਂ ਕਿਸੇ ਸੇ ਪੁੱਛ ਰਹਾ ਥਾ ਮੈਂ ਕਿਹਾ ਇਹ ਕਾਂਗਰਸ ਔਰ ਬੀਜੀਪੀ ਦਾ ਰਿਸ਼ਤਾ ਕੀ ਕਹਿੰਦਾ ਹੈ ਕੀ ਇਹ ਭਾਈ-ਭੈਣ ਦਾ ਰਿਸ਼ਤਾ ਹੈ या ये पति पत्नी का रिश्ता है आपको क्या लगता है ये ना भाई बहन का रिश्ता है और ना ये पति पत्नी का रिश्ता है ये प्रेमी और प्रेमिका का रिश्ता है जो छुप छुप के मिलते हैं ये छुप छुप के मिलते हैं ये चोरी चोरी मिलते हैं समाज के डर से समाज इनकी शादी स्वीकार नहीं करता तो ये छुप छुप के मिलते हैं चोरी चोरी मिलते हैं चोरी चोरी सब कुछ करते हैं ये प्रेमी और प्रेमिका का रिश्ता है इनसे बच के रहना दोनों बहुत खतरनाक है अब जनता बदलाव चाहती है गुजरात की जनता बदलाव चाहती है अब जनता के पास विकल्प है तीस साल तक जनता के पास विकल्प नहीं था इसलिए बीजेपी को अहंकार हो गया कि गुजरात जाएगी जनता जाएगी कहा हमें वोट देना ही पड़ेगा अब आम आदमी पार्टी का विकल्प है अगले चुनाव में यह विसवदर का चुनाव सेमीफाइनल था 2027 की दस्तक थी 2027 में आम आदमी पार्टी की सरकार बनेगी ਜਨਤਾ ਰਾਜ ਕਰੇਗੀ ਔਰ ਨੇਤਾਵਾਂ ਦਾ ਸ਼ਾਸਨ ਖਤਮ ਹੋਗਾ ਭ੍ਰਸ਼ਟਾਚਾਰੀਆਂ ਦਾ ਸ਼ਾਸਨ ਖਤਮ ਹੋਣਾ ਉਹਨਾਂ ਨੇ ਭਾਜਪਾ ਮੰਤਰੀ ਦੇ ਪੁੱਤਰਾਂ ਕਾਂਸਤੀ ਨੇਤਾਵਾਂ ਨਾਲ ਜੁੜੇ ਮਨਰੇਗਾ ਕੰਮਾਂ ਵਿੱਚ ਹਾਲ ਹੀ ਵਿੱਚ ਸਾਹਮਣੇ ਆਏ ਭ੍ਰਸ਼ਟਾਚਾਰ ਦੇ ਘਟਾਲਿਆਂ ਵੱਲ ਇਸ਼ਾਰਾ ਕਰਦੇ ਹੋਏ ਦੋਵਾਂ ਪਾਰਟੀਆਂ ਦੀ ਨਿੰਦਾ ਕੀਤੀ ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਮਾਮਲੇ 'ਚ ਜਗਰਾਉਂ ਦੇ 4 ਪਿੰਡਾਂ ਵੱਲੋਂ ਵੱਡਾ ਫੈਸਲਾ ਲੈ ਗਿਆ ਲੋਕ ਸਰਕਾਰ ਦੀ ਇਸ ਨੀਤੀ ਦਾ ਵਿਰੋਧ ਕਰ ਰਹੇ ਹਨ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਉਹ ਮਰ ਜਾਣਗੇ ਪਰ ਆਪਣੀ ਜ਼ਮੀਨ ਦਾ ਇੱਕ ਮਰਲਾ ਵੀ ਐਕਵਾਇਰ ਨਹੀਂ ਹੋਣ ਦੇਣਗੇ ਹੁਣ ਇਸਤੇ ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਨੇ ਸਰਕਾਰ ਤੇ ਸਵਾਲ ਚੁੱਕੇ ਨੇ ਉਹਨਾਂ ਸਵਾਲ ਕੀਤਾ ਕਿ ਮੁੱਖ ਮੰਤਰੀ ਭਗਵੰਤ ਮਾਨ ਇਸ ਮਾਮਲੇ ਤੇ ਚੁੱਪ ਕਿਉਂ ਨੇ ਪੰਜਾਬ ਵਿਚ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਲਾਈ ਗਈ ਲੈਂਡ ਪੋਲੀ ਨੀਤੀ ਦਾ ਵਿਰੋਧ ਹੋ ਰਿਹਾ ਹੈ ਹਾਲਾਂਕਿ ਸਰਕਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਨੀਤੀ ਬਹੁਤ ਵੱਡੀ ਫਾਇਦੇਮੰਦ ਨੀਤੀ ਹੈ ਪਰ ਪੰਜਾਬ ਸਰਕਾਰ ਦੇ ਵਿਰੋਧੀ ਪਾਰਟੀਆਂ ਦੇ ਆਗੂ ਵੱਲੋਂ ਇਸ ਨੀਤੀ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ ਤੇ ਇਸ ਨੀਤੀ ਦੇ ਲਿਆਂਉਣ ਤੇ ਪੰਜਾਬ ਸਰਕਾਰ ਦੀ ਨਿੰਦਾ ਕੀਤੀ ਜਾ ਰਹੀ ਹੈ ਵਿਰੋਧੀ ਆਗੂਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਨੀਤੀ ਸਿਰਫ ਦਿੱਲੀ ਦੇ ਆਕਾਮਾਂ ਨੂੰ ਖੁਸ਼ ਕਰਨ ਲਈ ਲਿਆਂਦੀ ਗਈ ਹੈ ਤੇ ਪੰਜਾਬ ਦਾ ਇਸ ਵਿੱਚ ਕੋਈ ਫਾਇਦਾ ਨਹੀਂ ਹੈ 19 ਦੇ ਕਾਂਗਰਸੀ ਵਿਧਾਇਕ ਪਰਕਰ ਸਿੰਘ ਦਾ ਵੱਡਾ ਬਿਆਨ ਸਾਹਮਣੇ ਆਇਆ ਉਹਨਾਂ ਕਿਹਾ ਕਿ ਪੰਜਾਬ ਦੇ ਲੋਕਾਂ ਨੂੰ ਹੋਰ ਮੁੱਦਿਆਂ 'ਤੇ ਉਲਝਾ ਕੇ ਪੰਜਾਬ ਦੇ ਜ਼ਮੀਨਾਂ ਚੁੱਪਚਾਪ ਲੁੱਟਣ ਦੀ ਤਿਆਰੀ ਕੀਤੀ ਜਾ ਰਹੀ ਹੈ ਉਹਨਾਂ ਇਸ ਮਾਮਲੇ ਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਸਵਾਲ ਖੜੇ ਕਰਦੇ ਹੋਏ ਕਿਹਾ ਕਿ ਮੁੱਖ ਮੰਤਰੀ ਮਾਨ ਸਾਹਿਬ ਇਸ ਗੱਲ ਤੇ ਚੁੱਪ ਕਿਉਂ ਨੇ ਸੋ ਮੇਰੀ ਇਹਨਾਂ ਨੂੰ ਇੱਕ ਬੇਨਤੀ ਵੀ ਆ ਔਰ ਉਹਦੇ ਨਾਲ-ਨਾਲ ਮੈਂ ਭਗਵੰਤ ਮਾਨ ਨੂੰ ਇਹ ਵੀ ਅਪੀਲ ਕਰੂੰਗਾ ਕਿ ਇਹਦੇ ਲਈ ਸਪੈਸ਼ਲ ਸੈਸ਼ਨ ਔਰ ਉਹਦੇ ਨਾਲ ਇੱਕ 올 ਪਾਰਟੀ ਮੀਟਿੰਗ ਜਿਹਦੇ ਵਿੱਚ ਪੰਚਾਇਤਾਂ ਦੇ ਨੁਮਾਇੰਦੇ ਵੀ ਹੋਣ ਆ ਜਿਹੜੀਆਂ ਸਾਡੀਆਂ ਕਿਸਾਨ ਜਥੇਬੰਦੀਆਂ ਇਹਨਾਂ ਦੇ ਨੁਮਾਇੰਦੇ ਵੀ ਹੋਣ ਸਾਨੂੰ ਵੀ ਉਹਦੇ ਵਿੱਚ ਬੁਲਾਇਆ ਜਾਵੇ ਤਾਂ ਕਿ ਇਹਦੇ ਤੇ ਡਿਬੇਟ ਕਰਕੇ ਡਿਸਕਸ਼ਨ ਕਰਕੇ ਕਿਉਂਕਿ ਇਹਦੇ ਤੇ ਕੋਈ ਰੂਲ ਫਾਲੋ ਨਹੀਂ ਹੋਇਆ 2013 ਦੀ ਜਿਹੜੀ ਗਵਰਨਮੈਂਟ ਆਫ ਇੰਡੀਆ ਦੀ ਪਾਲਿਸੀ ਆ ਜਿਹਦੇ ਵਿੱਚ ਇੰਪੈਕਟ ਅਸੈਸਮੈਂਟ ਰਿਪੋਰਟ ਜਿਹੜੀ ਉਹ ਕੋਈ ਨਹੀਂ ਲਈ ਗਈ এনवायरमेंट ਰਿਪੋਰਟ ਕੋਈ ਨਹੀਂ ਲਈ ਗਈ ਪੰਚਾਇਤਾਂ ਦੇ ਮਤੇ ਨਹੀਂ ਪੁਆਏ ਗਏ ਜਿੱਥੇ 70% ਲੋਕਾਂ ਨੇ ਉਹਦੀ ਸਹਿਮਤੀ ਦੇਣੀ ਹੁੰਦੀ ਆ ਇਦਾ ਮਤਲਬ ਇਹ ਹੋਇਆ ਕਿ ਸਿਰਫ ਪੰਜਾਬ ਦੇ ਕਿਸਾਨਾਂ ਦਾ ਪੰਜਾਬ ਦਾ ਉਜਾੜਾ ਕਰਨ ਦੀ ਜਿਹੜੀ ਆ ਸਾਜ਼ਿਸ਼ ਜਿਹੜੀ ਆ ਉਹਦੇ ਤਹਿਤ ਇਹ ਸਾਰਾ ਕੁਝ ਹੋ ਰਿਹਾ ਅਸੀਂ ਇਹ ਹੋਣ ਨਹੀਂ ਦੇਵਾਂਗੇ ਔਰ ਜਿੱਥੇ ਤੱਕ ਵੀ ਜਾਣਾ ਪਿਆ ਪਾਰਟੀ ਲੈਵਲ ਤੋਂ ਉੱਤੇ ਉੱਠ ਕੇ ਸਾਰੇ ਬੰਦਿਆਂ ਨਾਲ ਪਾਰਟੀ ਲੈਵਲ ਤੋਂ ਉੱਤੇ ਉੱਠ ਕੇ ਅਸੀਂ ਇਹਦੇ ਲਈ ਸੰਘਰਸ਼ ਵੀ ਕਰਾਂਗੇ ਔਰ ਇਹਨਾਂ ਨੂੰ ਇੱਥੇ ਤੱਕ ਆਉਣ ਨਹੀਂ ਦੇਵਾਂਗੇ ਵੈਸੇ ਤਾਂ ਇਹ ਸਾਲ ਡੇਢ ਸਾਲ ਮੈਂ ਕਹਿੰਦਾ ਭਗਵੰਤ ਮਾਨ ਜੀ ਤੁਸੀਂ ਨੋਟੀਫਿਕੇਸ਼ਨ ਇਹਦੀ ਨਾ ਕਰੋ ਤਦਾਦੀ ਕਿਸ ਤੋਂ ਪਹਿਲਾਂ ਸ਼੍ਰੋਮਣੀ ਕਾਲਜਦਲ ਵੱਲੋਂ ਵੈਸਨੀਤੀ ਨੀਤੀ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ ਇਸ ਨੀਤੀ ਤਹਿਤ ਲੁਧਿਆਣਾ ਅੰਮ੍ਰਿਤਸਰ ਤੇ ਮੋਹਾਲੇ ਵਿੱਚ ਬੇਜ਼ਮੀ ਨਾਕਵਾਰ ਕਿਤੇ ਜਾਣੇ ਨੇ ਪੰਜਾਬ ਸਰਕਾਰ ਵੱਲੋਂ ਇਸ ਨੀਤੀ ਨੂੰ ਅਰਬਨ ਵਿਕਾਸ ਦਾ ਨਾਮ ਦਿੱਤਾ ਜਾ ਰਿਹਾ ਹੈ ਦਲਜੀਤ ਦੋਸਾਂਜ ਵੱਲੋਂ ਫਿਲਮ ਸਰਦਾਰ ਜੀ 3 ਚ ਪਾਕਿਸਤਾਨ ਅਦਾਕਾਰ ਹਾਨੀਆ ਅਮੀਰ ਨਾਲ ਕੰਮ ਕਰਨ ਦਾ ਵਿਵਾਦ ਰੁਕਣ ਦਾ ਨਾਮ ਨਹੀਂ ਲੈ ਰਿਹਾ ਹੁਣ ਦਲਜੀਤ ਦੋਸਾਂਜ ਦੇ ਹੱਕ ਚ ਕਾਫੀ ਆਵਾਜ਼ ਬੁਲੰਦ ਹੋਈਆਂ ਹਨ ਪੰਜਾਬੀ ਸੂਫੀ ਗਾਇਕ ਕਿਤੇ ਭਾਜਪਾ ਦੇ ਸਾਬਕਾ ਸੰਸਦ ਮੈਂਬਰ ਨੇ ਹਾਂਸ ਰਾਜ ਹਾਂਸ ਨੇ ਦਲਜੀਤ ਦਾ ਡਟ ਕੇ ਸਮਰਥਨ ਕੀਤਾ ਉਹਨਾਂ ਕਿਹਾ ਕਿ ਦਿਲਜੀਤ ਦੀ ਫਿਲਮ ਦਾ ਵਿਰੋਧ ਕਰਨਾ ਗਲਤ ਹੈ ਦਿਲਜੀਤ ਅਤੇ ਫਿਲਮਾਂ ਦੇ ਨਿਰਮਾਤਾ ਬਹੁਤ ਚੰਗੇ ਆ ਤੇ ਨਿਮਰ ਲੋਕ ਹਨ ਦੇਸ਼ 'ਚ ਕਿਸੇ ਵੀ ਤਰ੍ਹਾਂ ਦੀ ਕੱਟੜਪੰਥੀ ਨਹੀਂ ਫੈਲਾਉਣੀ ਚਾਹੀਦੀ ਹੁਣ ਜੀਤ ਦਿਲਜੀਤ ਜੀ ਹੁਣ ਫਿਲਮ ਬਣਾਉਂਦੇ ਜੰਗ ਦੇ ਬਾਦ ਜਾਂ ਇਹਨਾਂ ਦਿਨਾਂ 'ਚ ਤੇ ਫਿਰ ਅਲੱਗ ਉਹਨੂੰ ਕੀ ਪਤਾ ਸੀ ਨਾ ਪ੍ਰੋਡਿਊਸਰਜ਼ ਨੂੰ ਪਤਾ ਨਾ ਦਿਲਜੀਤ ਜੀ ਨੂੰ ਪਤਾ ਔਰ ਐਡਾ ਹੰਬਲ ਆਦਮੀ ਆ ਉਹਨੇ ਬੜੇ ਸ਼ੌਕ ਨਾਲ ਉਹ ਕੰਮ ਕੀਤਾ ਹੋਏਗਾ ਮੈਂ ਉਹਨਾਂ ਨੂੰ ਪੁਰਾਣਾ ਜਾਣਦਾ ਇੱਕ ਆਵਾਜ਼ ਪੰਜਾਬ ਦੀ ਪ੍ਰੋਗਰਾਮ ਪੰਜਾਬੀ ਚ ਰਿਐਲਿਟੀ ਸ਼ੋਅ ਪਹਿਲੀ ਵਾਰੀ ਮੈਂ ਸਟਾਰਟ ਕੀਤਾ ਸੀ ਉਹਦੇ ਵਿੱਚ ਉਹ ਐਂਕਰ ਦੇ ਤੌਰ ਤੇ ਆਉਂਦੇ ਹੁੰਦੇ ਸੀ ਮੈਨੂੰ ਉਦੋਂ ਦਾ ਯਾਦ ਆ ਕੋਈ ਕੰਮ ਕਹਦੀਏ ਉਹਨਾਂ ਨੇ ਕਦੀ ਨਾਂ ਨਹੀਂ ਸੀ ਕੀਤੀ ਐਂਕਰਿੰਗ ਕਰਦੇ ਸੀ ਹੋਰ ਵੀ ਕਈ ਕੰਮ ਕੀ ਜਾਂਦੇ ਹੁੰਦੇ ਇੱਕ ਦਿਨ ਚੰਗੀ ਭਲੀ ਅੰਗਰੇਜ਼ੀ ਬੋਲੀ ਜਾਵੇ ਮੈਂ ਕਿਹਾ ਅੰਗਰੇਜ਼ੀ ਆਉਂਦੀ ਕਿਨੁੱਲ ਫਲੂਐਂਟਲੀ ਉਹਦੇ ਵਿੱਚ ਇੱਕ ਜਜ਼ਬਾ ਸੀ ਇੱਕ ਮੈਨੀਫੈਸਟिवੰਦਾ ਵੀ ਉਹ ਜ਼ਿਕਰ ਕਰਦੇ ਆ ਜਿੱਦਾਂ ਦਾ ਪੋਜ਼ਿਟਿਵ ਸੋਚਦਾ ਉਹਦਾਂ ਦਾ ਕੱਟਦਾ ਉਹਦੇ ਮੁਕੱਦਰ 'ਚ ਸੀਗਾ ਪਰ ਸਾਨੂੰ ਸਾਰਿਆਂ ਨੂੰ ਫਖਰ ਹੋਣਾ ਚਾਹੀਦਾ ਕਿ ਕਿੱਥੇ ਬੰਦਾ ਪਹੁੰਚ ਗਿਆ ਸਾਰੇ ਰਿਕਾਰਡ ਤੋੜਤੇ ਉਹਨੇ ਗੋਰਿਆਂ ਦੇ ਸ਼ੋਅ ਦੇਖਦੇ ਸੀ ਆਪਾਂ ਤੇ ਉਦੋਂ ਵੀ ਤਾਂ ਆਪਾਂ ਇੰਨਾ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਆ ਤੇ ਜੇ ਆਪਣੇ 'ਚ ਕੋਈ ਬੰਦਾ ਪੈਦਾ ਹੋ ਗਿਆ इंडिको एयरलाइंस ਨੇ 2 ਜੁਲਾਈ ਤੋਂ ਆਦਮਪੁਰ ਤੋਂ ਮੁੰਬਈ ਵਿਚਕਾਰ ਸਿੱਧੀ ਉਡਾਨ ਸ਼ੁਰੂ ਕਰ ਦਿੱਤੀ ਹੈ ਇਸ ਨਵੀਂ ਹਵਾਈ ਸੇਵਾ ਨੂੰ ਪੰਜਾਬ ਦੇ ਲੋਕ ਖਾਸ ਕਰਕੇ ਸਿੱਖ ਭਾਈਚਾਰੇ ਲਈ ਬਹੁਤ ਹੀ ਮੱਤਵਪੂਰਨ ਕਦਮ ਮੰਨਿਆ ਜਾ ਰਿਹਾ ਹੈ ਤੁਹਾਨੂੰ ਦੱਸ ਦਈਏ ਕਿ ਦੁਪਹਿਰ ਵੇਲੇ ਇਹ ਉਡਾਨ ਉੱਤਰੀ ਹੈ ਤੇ ਤੁਹਾਨੂੰ ਦੱਸ ਦਈਏ ਕਿ ਜਲੰਧਰ ਤੋਂ ਮੁੰਬਈ ਵਿਚਕਾਰ ਚੱਲਣ ਵਾਲੀ ਇਸ ਉਡਾਨ ਦਾ ਸਿੱਖ ਸ਼ਰਧਾਲੂਆਂ ਨੂੰ ਬਹੁਤ ਫਾਇਦਾ ਹੋਵੇਗਾ ਇੰਡੀਗੋ 에ਅਰਲਾਈਨਸ ਨੇ 2 ਜੁਲਾਈ 2025 ਤੋਂ ਆਦਮਪੁਰ ਹਵਾਈ ਅੱਡੇ ਤੋਂ ਮੁੰਬਈ ਲਈ ਸਿੱਧੀ ਉਡਾਨ ਸ਼ੁਰੂ ਕਰ ਦਿੱਤੀ ਇਸ ਉਡਾਨ ਨਾਲ ਸਿੱਖ ਸ਼ਰਧਾਲੂਆਂ ਨੂੰ ਵੱਡਾ ਫਾਇਦਾ ਹੋਵੇਗਾ ਕਿਉਂਕਿ ਸਨਾਤ ਤੱਕ ਸੀ ਹਜੂਰ ਸਾਹਿਬ ਜਾਣ ਵਾਲੇ ਸ਼ਰਧਾਲੂਆਂ ਦੀ ਯਾਤਰਾ ਆਸਾਨ ਹੋ ਜਾਵੇਗੀ 2 ਜੁਲਾਈ ਨੂੰ ਯਾਤਰੀਆਂ ਨੂੰ ਲੈ ਕੇ ਪਹਿਲੀ ਉਡਾਨ ਦੁਪਹਿਰ ਵੇਲੇ ਮੁੰਬਈ ਤੋਂ ਚੱਲ ਕੇ ਆਦਮਪੁਰ ਹਵਾਈ ਅੱਡੇ ਤੇ ਉਤਰੀ ਰਾਸਤਾ ਬੈਂਬਰ ਸਤਨਾਮ ਸਿੰਘ ਸੰਧੂ ਨੇ ਇਸ ਨੂੰ ਸਿੱਖਰਤਲੂਆ ਦੀ ਸਾਲਾਂ ਪੁਰਾਣੀ ਮੰਗ ਦੀ ਪੂਰਤੀ ਦੱਸਿਆ। ਸਟੂਡੈਂਟ ਤੇ ਸਵਾਰ ਯਾਤਰੀਆਂ ਵੱਲੋਂ ਖੁਸ਼ੀ ਜਤਾਈ ਗਈ। ਉਹਨਾਂ ਵੱਲੋਂ ਕਿਹਾ ਗਿਆ ਕਿ ਹੁਣ ਰਸਤਾ ਬਾਤੋ ਆਸਾਨ ਹੋ ਗਿਆ ਹੈ। ਉਹਨਾਂ ਕਿਹਾ ਕਿ ਪਹਿਲਾਂ ਪੰਜਾਬ ਦੇ ਤਖਤ ਸਤਖੰਡ ਸ੍ਰੀ ਹਜੂਰ ਸਾਹਿਬ ਤੱਕ ਪਹੁੰਚਣਾ ਬਹੁਤ ਮੁਸ਼ਕਲ ਸੀ। ਖਾਸ ਕਰਕੇ ਬਜ਼ੁਰਗ ਸ਼ਰਧਾਲੂਆਂ ਲਈ ਕਿਉਂਕਿ ਇੱਥੋਂ ਕੋਈ ਸਿੱਧੂ ਰਸਤਾ ਨਹੀਂ ਸੀ। ਜਰਨੀ ਵਾਸ ਗੁੱਡ, ਦ ਫਲਾਈਟ ਵਾਸ ਗੁੱਡ, ਸੋ ਏਵਰੀਥਿੰਗ ਵਾਸ ਗੁੱਡ। ਪਹਿਲੇ ਜਦ ਆਤੇ تھے ਮੁੰਬਈ ਸੀ ਹੰਡੀ ਸਰ ਉੱਤਰਦੇ ਤੇ ਅਬ ਸਿੱਧਾ ਜਲੰਧਰ ਮੈਂ। ਕਹਾਂ ਸੇ ਕ फर्स्ट टाइम लैंड में सफर कैसा रहा स्टाफ किस तरह से नो स्टाफ वाज नाइस क्रू वाज नाइस दिस इज द फर्स्ट फ्लाइट वी नो दैट यस्टरडे ओनली सेंट्रल गवर्नमेंट ने जो, जो सुविधा दी है इसको क्या यार ठीक हो गए बहुत बढ़िया अपराल है ਰੈਂਟਲ ਇੰਡਸਟਰੀ ਲਈ ਸਪੋਰਟਸ ਇੰਡਸਟਰੀ ਸਾਰੀ ਇੰਡਸਟਰੀ ਜਿਲੰਦਰ ਲਈ ਵਪਾਰੀ ਵਰਗ ਲਈ ਕਾਫੀ ਸੁਖਾਲਾ ਹੋ ਗਿਆ ਹੁਣ ਵਪਾਰੀ ਵਰਗ ਲਈ ਵੀ ਹੈ ਫੈਮਿਲੀਜ਼ ਲਈ ਵੀ ਹੈ ਬਹੁਤ ਬਹੁਤ ਵਧੀਆ ਸ਼ਰਡੀ ਜਾਣਾ ਨੰਦੇੜ ਸਾਹਿਬ ਜਾਣਾ ਖਾਜੀ ਅਲੀ ਜਾਣਾ ਜਾਂ ਸਿੱਧੀ ਵਨੈਗ ਜਾਣਾ ਬਹੁਤ ਵਧੀਆ ਸਾਡ ਲਈ ਪਲੱਸ ਸਾਡੀ ਸਾਰੀ ਇੰਡਸਟਰੀ ਸਾਰੀ ਪਾਲੀਵੁੱਡ ਇੰਡਸਟਰੀ ਸਿੰਗਰਜ਼ ਵਗੈਰਾ ਬੜੇ ਟਰੈਵਲ ਕਰਦੇ ਆ ਤੇ ਬਹੁਤ ਅੱਛਾ ਸਟੈਪ ਹੈ ਬਹੁਤ ਅੱਛਾ ਹੈ ਬਹੁਤ ਐਪਰੀਸ਼ੀਏਬਲ ਸਟੈਪ ਹੈ ਸਟਾਫ ਦੀ ਗੱਲ ਕਰਾਂ ਸਟਾਫ ਕਿਦਾਂ ਦਾ ਬਹੁਤ ਬਹੁਤ ਅੱਛਾ ਬਹੁਤ ਅੱਛਾ ਕੋਆਪਰੇਟਿਵ ਇੰਡੀਕੋ ਦਾ ਬਹੁਤ ਵਧੀਆ ਸ਼ੁਰੂ ਤੋਂ ਹੀ ਹੈ ਨਹੀਂ ਮਾਰਕੀਟ ਕੈਪਚਰ ਹੈ ਮੇਜਰ ਡੋਮੈਸਟਿਕ ਪਲੇਅਰ ਹੈ ਇਸ ਟਾਈਮ ਇੰਡੀਕੋ ਦੀ ਇਹ ਸਿੱਧੀ ਉਡਾਨ ਲਗਭਗ 2.5 ਘੰਟੇ ਦੀ ਹੋਵੇਗੀ ਇੰਡੀਕੋ 에ਰਲਾਈਨ ਦੀ ਫਲਾਈਟ ਨੰਬਰ 6C5931 ਦੁਪਹਿਰ 12:55 ਮਿੰਟ ਤੇ ਮੁੰਬਈ ਤੋਂ ਉਡਾਨ ਭਰੇਗੀ ਤੇ 3:15 ਮਿੰਟ ਤੇ ਆਦਮਪੁਰ ਪਹੁੰਚ ਜਾਵੇਗੀ ਆਦਮਪੁਰ ਤੋਂ ਫਲਾਈਟ ਨੰਬਰ 6C5932 ਦੁਪਹਿਰ 3:50 ਮਿੰਟ ਤੇ ਉਡਾਨ ਭ ਅਕਸਰ ਵਿਦੇਸ਼ ਭੇਜਣ ਦੇ ਨਾਂ ਤੇ ਲੋਕਾਂ ਵੱਲੋਂ ਧੋਖਾਧੜੀ ਕੀਤੀ ਜਾਂਦੀ ਹੈ ਪਹਿਲਾਂ ਅਜਿਹੇ ਵਿਵਾਦਾਂ ਨੂੰ ਚੁੱਪਚਾਪ ਹੀ ਦਬ ਦਿੱਤਾ ਜਾਂਦਾ ਸੀ ਪਰ ਅੱਜ ਕੱਲ ਦੀ ਪੀੜ੍ਹੀ ਇਹਨੂੰ ਜਨਤਕ ਕਰਕੇ ਲੋਕਾਂ ਨੂੰ ਜਾਗਰੂਤ ਕਰ ਰਹੀ ਹੈ ਅਜਿਹਾ ਇੱਕ ਮਾਮਲਾ ਫਰੀਦਕੋਟ ਤੋਂ ਸਾਹਮਣੇ ਆਇਆ ਜਿੱਥੇ ਯੂਕੇ ਗਏ ਲੜਕੇ ਨੇ ਉਸਦੀ ਪਤਨੀ ਵੱਲੋਂ ਗੰਭੀਰ ਇਲਜ਼ਾਮ ਲਗਾਏ ਹਨ ਕਿ ਉਹਨੇ ਸਹੁਰੇ ਪਰਿਵਾਰ ਨੇ ਉਸਦੇ ਪਿਤਾ ਨੇ ਪੈਸੇ ਲੈਣ ਲਈ ਇਹ ਵਿਆਹ ਕੀਤਾ ਸੀ ਫਰੀਦਕੋਟ ਸ਼ਹਿਰ ਦੀ ਕੁੜੀ ਵਿਦੇਸ਼ ਜਾਣ ਦੇ ਨਾਂ ਤੇ ਵੱਡੀ ਠੱਗੀ ਦਾ ਸ਼ਿਕਾਰ ਹੋ ਗਈ ਉਸ ਵੱਲੋਂ ਆਪਣੇ ਪਤੀ ਤੇ ਸਹੁਰੇ ਪਰਿਵਾਰ ਤੇ ਵੱਡੇ ਦੋਸ਼ ਲਗਾਏ ਜਾ ਰਹੇ ਨੇ ਲੜਕੀ ਵੱਲੋਂ ਦਾਵਾ ਕੀਤਾ ਜਾ ਰਿਹਾ ਹੈ ਕਿ ਉਸਦੇ ਸਹੁਰੇ ਪਰਿਵਾਰ ਵੱਲੋਂ ਉਸਦੇ ਪਿਤਾ ਦੇ ਪੈਸੇ ਹਥਿਆਉਣ ਲਈ ਵਿਆਹ ਕਰਵਾਇਆ ਗਿਆ ਸੀ ਉਸਨੇ ਕਿਹਾ ਕਿ ਵਿਆਹ ਤੋਂ ਕੁਝ ਦਿਨ ਬਾਅਦ ਹੀ ਉਸਦੇ ਸਹੁਰੇ ਪਰਿਵਾਰ ਨੇ ਆਪਣੇ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ ਲੜਕੀ ਦੇ ਸਹੁਰੇ ਪਰਿਵਾਰ ਨੇ ਉਸਦੇ ਪਿਤਾ ਤੋਂ ਪੈਸੇ ਮੰਗਣ ਲਈ ਲੜਕੀ ਤੇ ਦਬਾਅ ਪਾਇਆ ਇਤੋਂ ਤੱਕ ਕਿ ਲੜਕੀ ਦਾ ਪਤੀ ਉਸ ਨੂੰ ਯੂਕੇ ਵੀ ਲੈ ਗਿਆ ਪਰ ਕੁਝ ਸਮੇਂ ਬਾਅਦ ਉਹ ਵਾਪਸ ਆ ਗਈ ਇਸ ਲਈ ਲੜਕੀ ਵੱਲੋਂ ਆਪਣੇ ਸਹੁਰੇ ਪਰਿਵਾਰ ਤੇ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਕਿ ਜਿਵੇਂ ਮੈਰਿਜ ਹੋਈ ਉਹਨਾਂ ਨੇ ਸਾਡੇ ਪੈਸੇ ਮੰਗ ਔਰ ਮੇਰੇ ਮੰਮੀ ਰੜੀ ਨੇ ਪਹਿਲੇ ਦਿਨ ਕਹੇ ਸੀ ਕਿ ਅਗਰ ਸਾਡੀ ਵੇਟੀ ਬਾਹਰ ਜਾਏਗੀ ਤਾਂ ਪੈਸਾ ਲੱਗੇਗਾ ਤੇ ਉਹ ਖਰਚੇ ਕਿਸੇ ਨੂੰ ਕਰਨਾ ਪਵੇਗਾ। ਉਹਨਾਂ ਨੇ ਕਿਹਾ ਵੀ ਨਹੀਂ ਤੁਸੀਂ ਕੋਈ ਖਰਚਾ ਨਹੀਂ ਕਰੋਗੇ ਸਾਰਾ ਖਰਚਾ ਅਸੀਂ ਕਰਾਂਗੇ। ਬਟ ਵਿਆਹ ਹੁੰਦੇ ਵਿਆਹ ਵਿੱਚ ਕੁਝ ਨਹੀਂ ਹੁੰਦਾ ਲੇਕਿਨ ਵਿਆਹ ਤੋਂ ਬਾਅਦ ਉਹਨਾਂ ਨੇ ਫੈਸਲਾ ਮੰਨ ਕਰ ਸ਼ੁਰੂ ਕਰਤੀ ਮੰਨ ਕਰਨੀ ਤੇ ਮੇ ਆਪਕੋ ਰੀ ਦੀ ਰਸਮ ਕਹਿੰਦੇ 10 ਦਿਨ ਬਾਅਦ ਆਈ ਸੀਗੀ ਤੇ ਉਦੋਂ ਉਹਨਾਂ ਨੇ ਫੋਨ ਕੀਤਾ ਮੇਰੇ ਡੈਡੀ ਨੂੰ ਮੇਰੇ ਡੈਡ ਨੂੰ ਫੋਨ ਕਰਕੇ ਗਿਆ ਕਿ ਤੁਸੀਂ 5 ਲੱਖ ਦੋ ਤੇ ਮੇਰੇ ਡੈਡ ਨੇ ਕਿਹਾ ਕਿ ਮੈਂ ਹੁਣੇ ਸ਼ਾਦੀ ਹੋਈ ਹੈ ਜੋ ਵੀ ਮੈਨੂੰ ਪੈਸਾ ਮਿਲਿਆ ਸੀਗਾ ਥੋੜਾ-ਬਹੁਤ ਰਿਟਾਇਰਮੈਂਟ ਤੇ ਹਜੇ ਵੀ ਰਿਟਾਇਰਮੈਂਟ ਹੋਈ ਵੀ ਨਹੀਂ ਹੈ ਬਟ ਮੈਨੂੰ ਪੈਸਾ ਜੋ ਮਿਲਿਆ ਉਹ ਮੈਂ ਬੇਟੀ ਦੀ ਸ਼ਾਦੀ ਤੇ ਲਗਾ ਚੁੱਕਿਆ 12 ਲੱਖ ਬਟ ਫਿਰ ਵੀ ਮੇਰੇ ਡੈਡੀ ਨੇ ਚਲੋ 1.5 ਲੱਖ ਦੀ ਪ੍ਰੀਮੀਅਮ ਕਿਤੇ ਕਿਤੇ ਡੈਡ ਨੇ ਬਾਈ ਹਾਂਡਲ 1.5 ਲੱਖ ਲੜਕੀ ਪੁਸ਼ਕੇਟ ਨੂੰ ਦਿੱਤਾ ਔਰ ਉਸ ਤੋਂ ਬਾਅਦ ਕੋ ਚੁਕਿਤ ਬਾਚਾ ਲਗਾਸੀ ਲੜਕਾ ਅਤੇ ਉਸ ਤੋਂ ਬਾਅਦ ਮੇਰੇ ਨਾਲ ਮੇਰੇ ਹਸਬੰਦ ਕੀਤੇ ਤੇ ਮੰਮੀ ਰੇੜੀ ਨੇ ਬਹੁਤ ਜ਼ਿਆਦਾ ਇਹਦੇ ਮੰਮੀ ਨੇ ਮੈਨੂੰ ਇੱਕ ਟੌਂਟ ਮਾਰਿਆ ਮੇਰਾ ਮੈਨੂੰ ਰੂਮ 'ਚ ਲੈ ਗਏ ਮੇਰੇ ਰੂਮ 'ਚ ਲੈ ਜਾ ਕੇ ਮੇਰੇ ਹੱਥ ਨੂੰ ਰੋੜਾ ਔਰ ਮੈਨੂੰ ਇਹ ਕਿਹਾ ਗਿਆ ਕਿ ਤੂੰ ਇਸ ਘਰ ਦੀ ਬਹੂ ਹੈ ਸਿਰਫ ਬਹੂ ਬਣ ਕੇ ਰਹਿ ਸਾਡੀ ਤੀ ਬਣਨ ਦੀ ਕੋਸ਼ਿਸ਼ ਨਾ ਕਰ ਔਰ ਸਾਡੇ ਤੋਂ ਕੋਈ ਉਮੀਦ ਨਾ ਰੱਖ ਔਰ ਤੇਰੇ ਪਿਓ ਨੇ ਕਿਹਾ ਕਿ ਸਾਨੂੰ ਪੈਸਾ ਤੁੰਤ ਦੇ ਪੈਸਾ ਤਾਂ ਦੇਣਾ ਹੀ ਪੈਣਾ ਜੇ ਤੂੰ ਬਾਹਰ ਜਾਏਂਗੀ ਜਾਂ ਇਸ ਘਰ 'ਚ ਰਹਿਣਾ ਹੈ ਤਾਂ ਬਟ ਮੈਂ ਇਹ ਗੱਲ ਕਿਸੇ ਨੂੰ ਦੱਸੀ ਨਹੀਂ ਸੀਗੀ ਮੈਂ ਆਪਣੇ ਫੈਮਿਲੀ ਵਾਲਿਆਂ ਨੂੰ ਨਹੀਂ ਦੱਸੀ ਬਿਕੋਜ਼ ਮੈਂ ਆਪਣਾ ਰਿਸ਼ਤਾ ਬਚਾਣਾ ਚ ਇਸ ਤੇ ਲੜਕੀ ਦੇ ਭਰਾ ਦਾ ਕਹਿਣਾ ਹੈ ਕਿ ਉਸਦੇ ਸਹੁਰੇ ਪਰਿਵਾਰ ਵੱਲੋਂ ਪਹਿਲਾਂ ਵੀ ਪੈਸੇ ਮੰਗੇ ਗਏ ਸਨ ਹਾਲਾਂਕਿ ਵਿਆਹ ਦਾ ਪੂਰਾ ਖਰਚਾ ਸਹੁਰੇ ਪਰਿਵਾਰ ਵੱਲੋਂ ਚੁਕਾਇਆ ਗਿਆ ਸੀ ਪਰ ਥੋੜੇ ਸਮੇਂ ਬਾਅਦ ਹੀ 40 ਲੱਖ ਰੁਪਏ ਦੀ ਮੰਗ ਕੀਤੀ ਜਾਣ ਲੱਗੀ ਉਸਨੇ ਇਹ ਵੀ ਦਾਅਵਾ ਕੀਤਾ ਹੈ ਕਿ ਹੁਣ ਤੱਕ ਉਹ 8 ਤੋਂ 9 ਲੱਖ ਰੁਪਏ ਦੇ ਚੁੱਕੇ ਹਨ ਸਿਸਟਰ ਦੀ ਮੈਰਿਜ ਹੋਈ ਸੀ ਦਰਸ਼ਨ ਦਾ ਰਾਮਨ ਜੋ ਕਿ ਅਜੀ ਧਰਮ ਸਮਾਜ ਆਦਸ ਦੇ ਮੁੱਖ ਸੰਚਾਲਕ ਨੇ ਤੇ ਧਰਮ ਗੁਰੂ ਨੇ ਉਹਨਾਂ ਦੇ ਘਰ ਪਰਿਵਾਰ ਵਿੱਚ ਉਹਨਾਂ ਦੇ ਪਰਿਵਾਰ ਵਿੱਚ ਇਹਨਾਂ ਦੀ ਮੈਰਿਜ ਹੋਈ ਸੀ ਤੇ ਉਸ ਤੋਂ ਬਾਅਦ ਕੁੜੀ ਨੂੰ ਬਾਹਰ ਯੂਕੇ ਭੇਜ ਦਿੱਤਾ ਗਿਆ ਸੀ ਤੇ ਪੈਸਿਆਂ ਦੀ ਮੰਗ ਵੀ ਕੀਤੀ ਗਈ 40 ਲੱਖ ਉਹਨਾਂ ਨੇ ਮੰਗਿਆ ਤੇ ਜਦੋਂ ਇਹ ਮੰਗ ਪੂਰੀ ਨਹੀਂ ਕੀਤੀ ਗਈ ਤਾਂ ਉਹਨਾਂ ਨੇ ਕੁੜੀ ਨੂੰ 2 ਮਹੀਨੇ ਦੇ ਅੰਦਰ ਅੰਦਰ ਹੀ ਵਾਪਸ ਭੇਜ ਦਿੱਤਾ ਅੰਡੇ ਤਾਂ ਕਿ ਵੀ ਝੂਠ ਬੋਲ ਕੇ ਬੁਲਾਇਆ ਵੀ ਤੈਨੂੰ ਫਿਜ਼ੀਓਥੈਰੇਪੀ ਦਾ ਤੈਨੂੰ ਕੋਸ ਕਰਵਾ ਕਰਵਾ ਦਾਂਗੇ ਤੇ ਤਾਂ ਕਿ ਤੂੰ ਉਥੇ ਜੋਬ ਕਰਨ ਯੋਗ ਹੋ ਜਾਵੇਂਗੀ ਬਟ ਅਸੀਂ ਉਹਨਾਂ ਦੇ ਬਹੁਤ ਮਿੰਟਾਦਰਲੇ ਕੀਤੇ ਵੀ ਨਹੀਂ ਅਸੀਂ ਇਹਨੇ ਪੈਸੇ ਕਿੱਥੋਂ ਦਵਾਂਗੇ ਬਟ ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਤੇ 1 ਸਾਲ ਤੱਕ ਸਾਨੂੰ ਹਰਾਸ ਕੀਤਾ ਸਾਡੀ ਕੁੜੀ ਨਾਲ ਰਿਸ਼ਤਾ ਖਤਮ ਕੀਤਾ ਤੇ ਜਦੋਂ ਕੁੜੀ ਬਾਹਰੋਂ ਆਈ ਉਹਨੂੰ ਉਥੋਂ ਲੈਣ ਤੱਕ ਵੀ ਨਹੀਂ ਕੋਈ ਆ ਲੈਣ ਵੀ ਖੁਦ ਮੈਂ ਗਿਆ ਸੀ ਉਹਨਾਂ ਨੇ ਮਤਲਬ ਕਿ ਆਪਣੇ ਘਰੇ ਰੱਖਣ ਤੋਂ ਵੀ ਇਹ ਅਗਰ ਉਹਨਾਂ ਨੇ ਇੱਕ ਗੱਲ ਹੋਰ ਕਹੀ ਹੈ ਅਗਰ ਕੁੜੀ ਜੀਐਨਐਮ ਕਰੇਗੀ ਤਾਂ ਅਸੀਂ ਕੁੜੀ ਨੂੰ ਰੱਖਾਂਗੇ ਨਹੀਂ ਤਾਂ ਅਸੀਂ ਕੁੜੀ ਨੂੰ ਆਪਣੇ ਘਰ ਨਹੀਂ ਰੱਖਾਂਗੇ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਇੱਕ ਮਕਦਮਾ 245/25 ਸਿਟੀ ਫਰੀਕੋਟ ਵਿਕੇ ਇਹ 10625 ਅੰਡਰ ਸੈਕਸ਼ਨ 498 ਤੇ 506 ਆਈਪੀਸੀ ਦੇ ਅਧੀਨ ਦਰਜ ਹੋਇਆ ਸੀ ਇਹ ਇੱਕ ਸਾਨੂੰ ਕੰਪਲੇਂਟ ਸੀ ਇਹ ਪ੍ਰਿੰਕਾ ਵਾਸੀ ਫਰੀਕੋਟ ਨਿਵਾਸੀ ਲੜਕੀ ਸੀ ਜੋ ਇੰਗਲੈਂਡੋਂ ਕੇ ਜਿਸ ਦੀ ਮੈਰਿਜ ਹੋਈ ਸੀ ਤੇ ਹੋਈ ਮੈਰਿਜ ਇੱਥੇ ਹੋਈ ਸੀ ਪਰ ਆਫਟਰ ਮੈਰਿਜ ਇਹ ਦੋਨੋਂ ਮੀਆਂ بیوی ਇੰਗਲੈਂਡ ਚਲੇ ਗਏ ਸੀਗੇ ਤੇ ਉਥੋਂ ਫਿਰ ਸਾਨੂੰ ਇਹ ਕੰਪਲੇਂਟ ਸੀ ਵੀ ਇਹਨਾਂ ਨੇ ਕੋਈ ਦਾਜ ਦਾ ਡਿਮਾਂਡ ਕੀਤੀ ਤੇ ਉੱਥੇ ਜਿਹੜੀ ਲੜਕੀ ਜਿਹੜੀ ਉਥੋਂ ਵਾਟਸਐਪ ਆ ਗਈ ਤੇ ਉਸ ਤੇ ਜਿਹੜੀ ਅਸੀਂ ਜਿਹੜੀ ਇਨਵੈਸਟੀਗੇਸ਼ਨ ਦੌਰਾਨ ਜਿਹੜਾ ਮੁਕਤਮਾ ਦਰਜ ਕਰ ਲਿਆ ਸੀਗਾ ਦੋਸ਼ੀ ਕੁਸ਼ਕੀਤ ਜਿਹੜਾ ਲੜਕੀ ਦਾ ਹਸਬੰਦ ਸੀਗਾ ਜੋ ਇਸ ਟਾਈਮ ਇੰਗਲੈਂਡ ਵਿੱਚ ਰਹੇ ਰਹੇ ਇਸ ਤੇ ਅਸੀਂ ਐਫਆਰ ਰਜਿਸਟਰਡ ਜੋ ਮਾਮਲਾ ਦਰਜ ਕੀਤਾ ਗਿਆ ਹੈ ਉਸਦੇ ਪਤੀ ਦੇ ਖਿਲਾਫ ਦਰਜ ਕੀਤਾ ਗਿਆ ਹੈ ਜੇਕਰ ਪਰਿਵਾਰ ਦਾ ਕੋਈ ਵੀ ਦੋਸ਼ ਹੋਵੇਗਾ ਤਾਂ ਉਨ੍ਹਾਂ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ ਸਮਰਾਲਾ ਦੇ ਨੇੜੇ ਪਿੰਡ ਮਾਨਪੁਰ ਚ ਮੀਂਹ ਕਾਰਨ ਇੱਕ ਗਰੀਬ ਪਰਿਵਾਰ ਦੇ ਘਰ ਦੀ ਛੱਤ ਡਿੱਗਣ ਕਾਰਨ ਇੱਕ ਔਰਤ ਦੀ ਮੌਤ ਹੋ ਗਈ ਔਰਤ ਆਪਣੇ ਪਤੀ ਤੇ ਤਿੰਨ ਬੱਚਿਆਂ ਨਾਲ ਕਮਰੇ ਵਿੱਚ ਸੁੱਤੀ ਪਈ ਸੀ ਪਤੀ ਬੱਚਿਆਂ ਨਾਲ ਬੈੱਡ ਦੇ ਸੁੱਤਾ ਪਿਆਸੀ ਜਦੋਂ ਕੀ ਔਰਤ ਮੰਜੇ ਦੇ ਸੁੱਤੀ ਪਈ ਸੀ ਮੀਂਹ ਕਾਰਨ ਦੇਰ ਰਾਤ ਅਚਾਨਕ ਕਮਰੇ ਦੀ ਛੱਤ ਦਾ ਕੁਝ ਹਿੱਸਾ ਡਿੱਗ ਗਿਆ ਜੋ ਸਿੱਧਾ ਹੀ ਔਰਤ ਦੇ ਡਿੱਗਿਆ ਜਿਸ ਕਾਰਨ ਉਸ ਦੀ ਮੌਤ ਹੋ ਗਈ ਸਮਰਾਲਾ ਦੇ ਨੇੜੇ ਪਿੰਡ ਮਨੂਪੁਰ ਵਿੱਚ ਮੀਂਹ ਕਾਰਨ ਇੱਕ ਗਰੀ ਪ੍ਰਵਾਹ ਦੀ ਛੱਤ ਡਿੱਗਣ ਨਾਲ ਹਾਦਸੇ ਵਿੱਚ ਇੱਕ ਔਰਤ ਦੀ ਮੌਤ ਹੋ ਗਈ। ਜਾਣਕਾਰੀ ਅਨੁਸਾਰ ਪਿੰਡ ਮਨੂਪੁਰ ਵਿੱਚ ਰਹਿਣ ਵਾਲੇ ਇੱਕ ਪਰਿਵਾਰ ਦੀ 39 ਸਾਲਾ ਔਰਤ ਚਰਜਿਸ कौर ਆਪਣੇ ਪਤੀ ਲਖਵੀਰ ਸਿੰਘ ਤੇ ਤਿੰਨ ਬੱਚਿਆਂ ਨਾਲ ਕਮਰੇ ਵਿੱਚ ਸੁੱਤੀ ਪਈ ਸੀ। ਪਤੀ ਬੱਚਿਆਂ ਨਾਲ ਬੈੱਡ ਤੇ ਸੁੱਤਾ ਪਿਆ ਸੀ ਜਦੋਂ ਕਿ ਔਰਤ ਮੰਜੇ ਤੇ ਸੁੱਤੀ ਪਈ ਸੀ। ਮੀਂਹ ਕਾਰਨ ਰਾਤ 10 ਵਜੇ ਅਚਾਨਕ ਛੱਤ ਡਿੱਗੀ। ਛੱਤ ਡਿੱਗਣ ਦੀ ਵਾਅਦ ਤੋਂ ਬਾਅਦ ਮੇਰੇ ਤੱਕ ਦਾ ਪਤੀ ਤੁਰੰਤ ਜਾਗ ਗਿਆ ਤੇ ਆਪਣੀ ਪਤਨੀ ਨੂੰ ਇੱਧਰ ਉੱਧਰ ਲੱਭਣ ਲੱਗਾ ਉਸ ਦੇ ਨਾਲ ਲੱਭੜ ਤੇ ਉਸ ਵੱਲੋਂ ਪਿੰਡ ਵਾਲਿਆਂ ਨੂੰ ਇਕੱਠਾ ਕੀਤਾ ਗਿਆ ਪਿੰਡ ਵਾਲਿਆਂ ਦੀ ਮਦਦ ਨਾਲ ਉਸ ਨੇ ਮਾਲਵੇ ਨੂੰ ਚੁੱਕਿਆ ਤੇ ਉਸ ਦੇ ਵਿੱਚੋਂ ਆਪਣੀ ਪਤਨੀ ਨੂੰ ਬਾਹਰ ਕੱਢਿਆ ਜਿਸ ਤੋਂ ਬਾਅਦ ਤੁਹਾਨੂੰ ਖੰਨਾ ਦੇ ਹਸਪਤਾਲ ਲਿਆਂਦਾ ਗਿਆ ਜਿੱਥੇ ਡਾਕਟਰਾਂ ਨੇ ਔਰਤ ਨੂੰ ਮ੍ਰਿਤਕ ਐਲਾਨ ਦਿੱਤਾ ਜਿਸ ਕਾਰਨ ਪਰਿਵਾਰ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਇਹ ਸਬਕ 10:00 ਵਜੇ ਡਿੱਗਿਆ ਛੱਤ ਤੇ ਇਹਨਾਂ ਦੀ ਡੈਥ ਹੋਈ ਹੈ ਤੁਹਾਡੇ ਕੀ ਲੱਗਦੇ ਨੇ ਹੋ ਮੇਰੇ ਘਰ ਵਾਲੀਏ ਕਿੰਨੇ ਬੱਚੇ ਨੇ ਜੀ ਬੱਚੇ ਤਿੰਨ ਆ ਮੇਰੇ दो छोटे रोटी पानी खादा रोटी खाने के, चले के बच्चे ना। पानी लगे इन नहीं पता लगे छत्त जो डिग्रे कडिया रौला पाया अस बारो पिंडे वाले सदिया ने बंद मदद कराई तो कदया कॉस्पिटल लेके कहना ਅੰਨੇ ਹਸਪੀਟਲ ਸਰਕਾਰੀ ਹਸਪੀਟਲ ਲੈ ਗਏ ਉੱਧੇ ਜਾ ਕੇ ਅਸੀਂ ਉੱਥੇ ਜਾ ਕੇ ਦੁਬਾਰਾ ਫੇਜ ਗਏ ਵਾਪਸ ਕਿੱਥੇ ਰਹਿ ਰਹੇ ਹੋ ਉਸੇ ਮਾਨਪੁਰ ਉਧਰ ਮੇਰੇ ਬਡੇ ਭਾਈ ਦਾ ਮਕਾਨ ਹੈ ਉਹਦੇ ਵਿੱਚ ਰਹਿ ਰਹੇ ਆ ਉਹ ਸ਼ਾਦੀ ਨਹੀਂ ਹੋਈ ਉਹਨਾਂ ਦੀ ਹੋਰ ਰਹਿੰਦੇ ਵੀ ਜ਼ਿੰਮੇਦਾਰਾਂ ਦੇ ਨੇ ਉੱਥੇ ਇਹ ਜਦੋਂ ਕਦੇ ਆ ਗਏ ਦੇ ਲੈਂਦੇ ਇਹ ਦੇਖੋ ਹੁਣ ਤੁਹਾਡੇ ਸਾਹਮਣੇ ਡਿੱਗ ਚੁੱਕਿਆ ਹੀ ਜਾਮੈਂ ਇਹਨਾਂ ਦਾ ਮਕਾਨ ਦੀ ਛੱਤ ਆ ਨਾ ਮੇਹ ਕਾਰਨ ਡਿੱਗੀ ਹੈ ਉਸ ਗਰੀਬੀ ਕਾਰਨ ਮਕਾਨ ਦੀ ਪਿਆਰੀ ਨਹੀਂ ਕਰਾਈ ਸਕੇ ਨਾ ਹੋਈ ਐ ਮੀਂਹ ਜਿਆਦੇ ਪੈਣ ਕਰਾ ਬਾਹਰ ਉਪਰ ਛੱਤ ਡਿੱਗਣ ਨਾਲ ਇਹਨਾਂ ਦੀ ਡੈਥ ਹੋਈ ਐ ਪਹਿਲਾਂ ਚੱਕ ਕੇ ਉਹਨੂੰ ਮਾਨੋਪੁਰ ਹਸਪੀਟਲ ਚ ਲੈ ਕੇ ਗਏ ਨੇ ਪਿੰਡ ਦੇ ਬੰਦੇ ਸਾਡੇ ਵਧੀਆ ਨੇ ਜੀ ਉਸ ਤੋਂ ਬਾਅਦ ਵਿੱਚ ਰਣ ਲੋਧਿਆ ਖਾਨੇ ਨੂੰ ਰੈਫਰ ਕਰਤਾ ਜੀ ਉੱਤੇ ਜਾ ਕੇ ਉਹਨਾਂ ਦੀ ਡੈਥ ਹੋ ਗਈ ਪਾਣੀ ਬਿਲਡ ਪੈ ਗਈ ਕਿਤੇ ਵਿੱਚ ਪਾਣੀ ਵੜ ਕੇ ਆ ਪੈ ਗਿਆ ਬਾਹਰ ਨਿਕਲਣਾ ਸੀਗਾ ਜਿਆਦੇ ਵਾਰਸ਼ ਪਾ ਕਰਕੇ ਉਹ ਕੱਲ ਵੀ ਇੱਕ ਪਾਸੇ ਨੂੰ ਲਿਫ ਗਈ ਏਡੀ ਹੋ ਗਈ ਉਹ ਬੇਲ ਦੇਣ ਦੇ ਨਾਲ ਡਾਟ ਲੱਗੀ ਹੋ ਸੀ ਕੰਦ ਡਾਟ ਖੜ ਦਿਓ ਕੰਦੇ ਸਿਰ ਤੇ ਹੁੰਦੀ ਹੈ ਸਾਈਡ ਦੀ ਕੰਦੇ ਉੱਤੇ ਜਦੋਂ ਉਹ ਇੱਕ ਪਾਸੇ ਝੁਗ ਗਈ ਗੰਧ ਉਹ ਡਾਟ ਡਿੱਪੀ ਸਾਰਾ ਮਲਬਾ ਉਹ ਲੜਕੀ ਦੇ ਜਿਹੜੀ ਚਰਨਜੀਤ ਕੌਰ ਹੈ ਮ੍ਰਿਤਕ ਹੈ ਉਹਦੇ ਸਿਰ ਤੇ ਆ ਡਿੱ ਗਿਆ ਪਿੰਡ ਦੀ ਪੰਚਾਇਤ ਵੱਲੋਂ ਕੁਝ ਕੀਤਾ ਜਾਵੇਗਾ ਹਾਂ ਪਿੰਡ ਦੀ ਪੰਚਾਇਤ ਨੇ ਤਾਂ ਇਸ ਗੱਲ ਦਾ ਬੜਾ ਉਤਮ ਕੀਤਾ ਹੈ ਕਰੂਗੀ ਵੀ ਸਰਪੰਚ ਸਾਹਿਬ ਕਹਿ ਕੇ ਗਏ ਨੇ ਇੱਥੇ ਆਏ ਸੀ ਵੀ ਜਿੰਨਾ ਕ ਅਸੀਂ ਮਦਦ ਕਰਾਂਗੇ ਪੰਚਾਇਤ ਵੱਲੋਂ ਗਮਿੰਦਰ ਸਿੰਘ ਸਰਪੰਚ ਨੇ ਸਾਡੇ ਉੱਤੇ ਬੜੇ ਸਿਆਣੇ ਨੇ ਉਹਨਾਂ ਨੇ ਕਿਹਾ ਵੀ ਅਸੀਂ ਪਹਿਜੋ ਪੰਚਾਇਤ ਵਿੱਚ ਕੋਈ ਸਕੀਮ ਜੇ ਹੁੰਦੀ ਹੈ ਤਾਂ ਵੀ ਮਦਦ ਕਰਾਂਗੇ ਅਸੀਂ ਨਿੱਜੀ ਤੌਰ ਤੇ ਵੀ ਮਦਦ ਕਰਾਂਗੇ ਇਸ ਪਰਿਵਾਰ ਦੀ ਛੱਤ ਪਾ ਕੇ ਦਵਾਂਗੇ ਕਤਨਾ ਤੋਂ ਬਾਅਦ ਪੁਲਿਸ ਨੇ ਔਰਤ ਦੇ ਪਤੀ ਦੇ ਬਿਆਨ ਦੇ ਆਧਾਰ ਤੇ ਤਾਰਾ 174 ਤਹਿਤ ਕਾਰਵਾਈ ਕੀਤੀ ਤੇ ਲਾਸ਼ ਨੂੰ ਬਾਸਾ ਦੇ ਹਵਾਲੇ ਕਰ ਦਿੱਤਾ ਪੰਜਾਬ ਟੀਵੀ ਆਪਣੀ ਬੋਲੀ ਆਪਣਾ ਦੇਸ਼